ਅਸੀਂ ਕਬੂਤਰਬਾਜ਼ ਬਣ ਗਏ, ਅਸੀਂ ਬਾਜ਼ੀਆਂ ਜਿੱਤ ਲਈਆਂ, ਠੀਕ ਆ। ਇੱਕ ਛੋਟੀ ਜਿਹੀ ਗੱਲ ਹੈ, ਆਪਣਾ ਦਿਮਾਗ ਲਾ ਕੇ ਸੋਚਿਓ। ਇਹ ਸਾਰੀ ਵੀਰੇ ਗੇਮ ਆ ਨਾ ਜਿਹੜੀ ਸਿਆਲ ਦੀ ਗੇਮ ਬਣਦੀ ਆ। ਤੁਸੀਂ ਸਿਆਲ 'ਚ ਜਦੋਂ ਬੱਚੇ ਆਪਾਂ ਪੱਟਣੇ ਆ, ਤੁਸੀਂ ਚਾਰ ਪੰਜ ਦਿਨ ਸੱਤ ਦਿਨ ਲਗਾਤਾਰ ਕਬੂਤਰ ਉਹਨਾਂ ਹੀ ਨਵਾਉਣੇ ਬੱਚੇ, ਠੀਕ ਆ। ਮਲੱਪਾਂ ਦੀ ਬਾਈ ਹਾਈਟੈਕ ਲਾ ਲਓ, ਠੀਕ ਆ। ਬਾਹਰ ਵਾਲੀਆਂ ਗੋਲੀਆਂ ਆਉਂਦੀਆਂ ਉਹ ਵਰਤ ਲਓ, ਠੀਕ ਆ, ਉਹ ਔਨਲਾਈਨ ਮਿਲ ਜਾਂਦੀਆਂ। ਕਬੂਤਰ ਪਾਈਆ ਦਾ ਗੱਲ ਸੋਚਣ ਵਾਲੀ ਆ, ਕਬੂਤਰ ਪਾਈਆ ਦਾ ਕਿੱਥੇ ਵੀਹ ਕਿੱਲੋ, ਕਿੱਥੇ ਪਾਈਆ, ਪਾਈਆ ਦਾ ਵੀ ਨਹੀਂ ਹੁੰਦਾ ਹਨਾ। ਉਹ ਵੀ ਪਲਿਆ ਪੁਲਿਆ ਹੋਵੇ ਤਾਂ ਫੇਰ ਸ਼ਾਇਦ ਹੋ ਸਕਦਾ ਪਾਈਆ ਪੂਈਆ ਦਾ। ਤੇ ਲਓ ਬਾਬਿਓ, ਆਹ ਆਪਣੀ ਬੜਲੇ ਵਾਲੀ ਦੇ ਜਿਹੜੇ ਤੁਹਾਨੂੰ ਦੱਸਿਆ ਵੀ ਦਾਦੀ ਦਾਦੀ ਸੀ, ਉਹਨਾਂ ਦੇ ਬੱਚੇ ਆ। ਇੱਕ ਆਹ ਬੱਚਾ, ਇੱਕ ਹੋਰ ਬੱਚਾ ਇਹਦੇ ਨਾਲ ਦਾ। ਬਾਬਿਓ ਕਣਕ ਧੋ ਕੇ ਥੱਲੇ ਚੰਗੀ ਤਰ੍ਹਾਂ ਪਹਿਲਾਂ ਝਾੜੂ ਮਾਰ ਕੇ ਸਾਫ਼ ਕਰ ਲਿਆ ਸੀ, ਕਣਕ ਧੋ ਕੇ ਪਾਤੀ ਸੁੱਕਣੇ। ਤੇ ਇੰਨੀ ਧੁੱਪ ਹੈ ਨਹੀਂ ਕਿ ਬੱਦਲ ਜਿਹਾ ਹੀ ਫੇਰ ਹੋ ਗਿਆ ਹਨਾ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਅੱਜ ਦੀ ਵੀਡੀਓ ਸ਼ੁਰੂ, ਤੇ ਨਾਲ ਗੱਲਾਂ ਬਾਤਾਂ ਪੂਰੀਆਂ ਹੋਣਗੀਆਂ ਘੈਂਟ ਘੈਂਟ। ਤੇ ਅੱਜ ਬਾਬੇ ਮੁੱਦਾ ਆਪਾਂ ਚੱਕਾਂਗੇ ਪੂਰਾ ਕਲੀਅਰ ਵੀ ਜਿਹੜੇ ਆਪਾਂ ਮਤਲਬ ਬੱਚੇ ਆਹ ਦਿਨਾਂ 'ਚ ਕਢਾਉਂਦੇ ਆ, ਜਾਂ ਬੱਚੇ ਦੇ ਦਾਣੇ ਕਾਹਤੋਂ ਨਿਕਲ ਜਾਂਦੇ ਆ, ਜਾਂ ਫਿਰ ਇਹ ਬੱਚੇ ਗਾਂਹ ਜਾ ਕੇ ਜਦੋਂ ਆਪਾਂ ਉਡਾਉਂਦੇ ਆ ਬਿਮਾਰ ਕਾਹਤੋਂ ਹੁੰਦੇ ਆ, ਇਹ ਮੁੱਦੇ ਆਪਾਂ ਛੇੜਾਂਗੇ, ਠੀਕ ਆ। ਸਾਰੀ ਡਾਈਟ ਕੀ ਪਾਉਣੀ ਚਾਹੀਦੀ ਆ ਸਿਆਲਾਂ 'ਚ, ਡਾਈਟ ਗਰਮੀਆਂ 'ਚ ਕੀ ਪਾਉਣੀ ਚਾਹੀਦੀ ਆ, ਏ ਟੂ ਜ਼ੈਡ ਦਾ ਆਪਾਂ ਮਤਲਬ ਚੱਕ ਦਾਂਗੇ ਪਰਦਾ ਜਿਹੜਾ ਮਾੜਾ ਮੋਟਾ ਹੈਗਾ ਨਾ। ਕਈ ਵਾਰੀ ਹੁੰਦਾ ਬਈ ਆਪਾਂ ਬੱਚੇ ਕਢਾਉਂਦੇ ਆ, ਬੱਚੇ ਬਹੁਤ ਤੰਦਰੁਸਤ ਹੁੰਦੇ ਆ ਹਨਾ, ਤੇ ਜਦੋਂ ਬੱਚੇ ਆਪਾਂ ਉਡਾਉਂਦੇ ਆ ਉਹ ਬੱਚੇ ਆਪਣੇ ਕਿਤੇ ਨਾ ਕਿਤੇ ਬਹੁਤ ਸੋਹਣੇ ਉੱਡਦੇ ਹਨਾ, ਉਸ ਤੋਂ ਬਾਅਦ ਇੱਕ ਯਕਦਮ ਹੀ ਪ੍ਰੋਬਲਮ ਆ ਜਾਂਦੀ ਕਬੂਤਰਾਂ ਦੇ ਵਿੱਚ। ਉਹ ਸਾਰਾ ਆਪਾਂ ਮਤਲਬ ਭੇਦ ਭਾਵ ਜਿਹਾ ਚੱਕ ਦਿਆਂਗੇ ਹਨਾ ਵੀ ਆ ਜਿਹੜੇ ਆਪਾਂ ਕਿਹੜਾ ਦਾਣਾ ਯੂਜ਼ ਕਰਦੇ ਆ ਜਿੰਨਾ ਇਹ ਪ੍ਰੋਬਲਮ ਆਉਂਦੀ ਆ, ਤੇ ਆਪਾਂ ਕਿਹੜਾ ਦਾਣਾ ਨਾ ਯੂਜ਼ ਕਰੀਏ ਜਿਹੜੀ ਇਹ ਪ੍ਰੋਬਲਮ ਨਾ ਆਵੇ। ਤੇ ਆਇਓ ਬਾਬਿਓ ਕਰਦੇ ਆ ਵੀਡੀਓ ਸ਼ੁਰੂ। ਤਾਂ ਪਹਿਲਾਂ ਇਹਨਾਂ ਨੂੰ ਫੀਡ ਫੂਡ ਜਿਹੜੇ ਬੱਚੇ ਆਪਣੇ ਪਾਲਦੇ ਆ ਨਾ, ਥੋੜ੍ਹੀ ਥੋੜ੍ਹੇ ਕੁ ਦਿਨ ਪਾਉਂਦੇ ਆਪਾਂ ਪੰਜ ਸੱਤ ਦਿਨ, ਥੋੜ੍ਹੇ ਜਿਹੇ ਬੱਚੇ ਵਧੀਆ ਵੱਡੇ ਹੋ ਜਾਣ, ਬਰਾਬਰ ਬੱਚੇ ਪਲ ਜਾਣ, ਛੋਟਾ ਵੱਡਾ ਬੱਚਾ ਨਾ ਹੋਵੇ, ਤਾਂ ਕਰਕੇ ਆਪਾਂ ਫੀਡ ਯੂਜ਼ ਕਰਦੇ ਆ ਹਨਾ। ਤੇ ਉਹਨਾਂ ਨੂੰ ਫੀਡ ਪਾ ਲਈਏ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਆ ਦਾਣੇ ਦੂਣੇ ਪਾਉਣ ਤੋਂ ਬਾਅਦ। ਨੀਲੇ ਨੇ ਲੈ ਲਿਆ ਆਹ ਘਰ, ਤੇ ਆਪਣੀ ਬੜਲੇ ਵਾਲੀ ਦੇ ਬੜਲੇ ਵਾਲੀ ਦਾ ਜਿਹੜਾ ਦਾਦਾ ਆ ਉਹਦੇ ਮਾਂ ਪਿਓ ਨੇ ਲੈ ਲਿਆ ਆਹ ਘਰ, ਤੇ ਆਹ ਪਤੰਦਰ ਆਹ ਸਾਂਭੀ ਫਿਰਦਾ ਆਪਣਾ ਡੱਬੇ ਦਾ ਪਿਓ ਹਨਾ। ਤੇ ਆਹ ਆਪਣੇ ਕਹਿੰਦੇ ਜੀ ਹੀਰੇ ਹੀ ਆ ਹਨਾ, ਹੀਰੇ ਸਾਰੇ ਹੀ ਆ, ਚਲੋ ਕਿ ਇੱਕ ਕੋਈ ਖਾਸ ਵੀ ਹੁੰਦਾ ਹਨਾ ਖੁੱਡੇ ਦੇ ਵਿੱਚ। ਤੇ ਆਹ ਹੈਗਾ ਆਪਣਾ ਜੋੜਾ, ਉਹ ਦੋ ਸਾਲ ਤੋਂ ਇਹਨਾਂ ਨੇ ਆਪਾਂ ਨੂੰ ਬੱਚਾ ਕੋਈ ਵੀ ਨਹੀਂ ਦਿੱਤਾ, ਠੀਕ ਆ। ਆਂਡੇ ਹੁੰਦੇ ਆ, ਪਤਾ ਨਹੀਂ ਹੁੰਦਾ ਨਾ ਵੀ ਜਦੋਂ ਆਪਾਂ ਜਿਹੜੀ ਚੀਜ਼ ਨੂੰ ਸੋਚ ਲਈਏ ਯਾਰ ਆਹ ਕਢਾਉਣੇ ਆ, ਉਹ ਬੱਚੇ ਵੱਡੇ ਵੱਡੇ ਹੁੰਦੇ ਜਾਂ ਬੱਚੇ ਮਰ ਜਾਂਦੇ ਜਾਂ ਆਂਡੇ ਖਰਾਬ ਹੋ ਜਾਂਦੇ ਕੁਛ। ਪੂਰੀ ਕੇਅਰ ਵੀ ਕਰਕੇ ਦੇਖੀ, ਪਰ ਐਤਕੀ ਇਹਨਾਂ ਤੇ ਕੇਅਰ ਨਹੀਂ ਕਰਨੀ ਆਪਾਂ, ਇਹਨਾਂ ਨੂੰ ਰੱਬ ਆਸਰੇ ਛੱਡ ਦੇਣਾ, ਬੱਚੇ ਕੱਢਣ ਨਾ, ਉਹਨਾਂ ਨੂੰ ਚੱਕਣਾ ਆਂਡਿਆਂ ਨੂੰ, ਕਿਸੇ ਥੱਲੇ ਨਹੀਂ ਰੱਖਣਾ, ਆਪੇ ਹੀ ਪਾਲਣਗੇ, ਚਾਹੇ ਦੋ ਬੱਚੇ ਦੇ ਦੇਣ ਚਾਹੇ ਚਾਰ ਬੱਚੇ ਕੱਢ ਦੇਣ, ਬਹੁਤ ਆ।
ਭਾਵੇਂ ਇੱਕ ਹੀ ਕੱਢ ਦੇਣ, ਉਹ ਵੀ ਬਹੁਤ ਆ ਮੇਰੇ ਲਈ ਨਾ ਇਹਨਾਂ ਦਾ ਬੱਚਾ ਆ ਆਪਣੇ ਜੋੜੇ ਦਾ। ਬਾਕੀ ਇਹ ਨਹੀਂ ਕਿ ਬੱਚੇ ਛੋਟੇ ਮਰ ਜਾਂਦੇ ਨਾ, ਬੱਚੇ ਪਲ ਵੀ ਜਾਂਦੇ ਆ, ਵੱਡੇ ਵੱਡੇ ਵੀ ਹੋ ਜਾਂਦੇ ਆ, ਉਦੋਂ ਬਾਅਦ ਜਾ ਕੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ। ਉਹ ਐਤਕੀ ਇਹਨਾਂ ਦਾ ਕੱਢਿਆ ਮੈਂ ਜੋੜਾ, ਇਹ ਤੋੜਨਾ ਪਰ ਹਜੇ ਨਹੀਂ ਤੋੜਨਾ। ਇਹਨਾਂ ਦਾ ਇੱਕ ਵਾਰੀ ਬੱਚਾ ਆਪਾਂ ਲੈ ਲਈਏ, ਕਿਤੇ ਨਾ ਕਿਤੇ ਇਹਨਾਂ ਦੇ ਮਾਂ ਪਿਓ ਪਿੱਛੋਂ ਨਾ ਵਿੱਚ ਇਹਨਾਂ ਦਾ ਬਲੱਡ ਦੋਨਾਂ ਦੇ ਉਹ ਹੈਗਾ ਆ, ਠੀਕ ਹੈ। ਇੱਦਾਂ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੁੰਦੀ ਕਿਸੇ ਕਿਸੇ ਜੋੜੇ 'ਚ, ਸਾਰੇ ਜੋੜਿਆਂ 'ਚ ਨਹੀਂ ਆਉਂਦੀ ਹੁੰਦੀ। ਤਾਂ ਪਹਿਲਾਂ ਇਹਦੇ ਐਤਕੀ ਇੱਕ ਦੋ ਬੱਚੇ ਲੈਣੇ ਆ, ਕਿਉਂਕਿ ਇੱਕ ਦੋ ਆਲਰੇਡੀ ਮੇਰੇ ਤੋਂ ਪਏ ਵੀ ਆ, ਠੀਕ ਆ। ਇਹਨਾਂ ਦੇ ਬਾਜ਼ੀਆਂ ਵੀ ਬਹੁਤ ਸੋਹਣੇ ਜਿੱਤੇ ਆਪਾਂ, ਤਿੰਨ ਤਿੰਨ ਚਾਰ ਚਾਰ ਘੰਟਿਆਂ ਦੀ ਇਹਨਾਂ ਦੇ ਬੱਚਿਆਂ ਨਾਲ ਵਿੱਥ ਵੀ ਪਾਈ ਆ, ਸੱਤਰ ਅੱਸੀ ਅੱਸੀ ਨੱਬੇ ਨੱਬੇ ਕਬੂਤਰਾਂ 'ਚੋਂ, ਠੀਕ ਆ। ਕਿਤੇ ਨਾ ਕਿਤੇ ਬਲੱਡ 'ਚ ਆ ਜਾਂਦੀ ਹੁੰਦੀ ਥੋੜ੍ਹੀ ਜਿਹੀ ਵੀਕਨੈਸ ਦਾ ਕਰਕੇ ਜਾਂ ਕੁਛ ਵੀ ਲਾ ਲਓ, ਬੱਚੇ ਨਹੀਂ ਬਚਦੇ ਹੈ ਨਾ। ਦਸ ਪਰ ਸਾਫ਼ ਹੋ ਕੇ ਵੀ ਇਹਨਾਂ ਦੇ ਬੱਚੇ ਮਰੇ ਆ, ਤੇ ਉਸ ਕਰਕੇ ਆਪਾਂ ਇਹਨਾਂ ਦੇ ਹੁਣ ਦੋ ਤਿੰਨ ਝੋਲੀਆਂ ਲੈਣੀਆਂ ਆ। ਉਹ ਬੱਚੇ ਬਚੂਗੇ ਜਾਂ ਰੱਬ ਆਸਰੇ ਹੈ ਨਾ, ਜਿੱਦਾਂ ਵੀ ਆ। ਗਾਂਹ ਜਾ ਕੇ ਉਹਨਾਂ ਦੀ ਪੂਰੀ ਵੈਕਸੀਨ ਕਰਾਂਗੇ, ਸਾਰਾ ਕੁਝ ਦੱਸਾਂਗੇ ਕੀ ਕੀ ਕਰਦੇ ਆ ਨਾ, ਵੀ ਜਿਹੜੀ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਵੇ। ਤੇ ਬਾਅਦ ਚੋਂ ਇਹ ਕਬੂਤਰੀ ਕਿਸੇ ਹੋਰ ਕਬੂਤਰ ਨਾਲ ਲਾ ਦੇਣੀ ਤੇ ਕਬੂਤਰ ਕਿਸੇ ਹੋਰ ਕਬੂਤਰੀ ਨਾਲ ਲਾ ਦੇਣਾ ਹਨਾ, ਇੱਦਾਂ ਕਰਾਂਗੇ। ਪਰ ਹਜੇ ਆਪਾਂ ਇੱਕ ਵਾਰੀ ਇਹਨਾਂ ਦੀ ਨਸਲ ਨੂੰ ਗਾਂਹ ਤਿੰਨ ਚਾਰ ਬੱਚੇ ਆਪਾਂ ਲੈਣੇ ਆ, ਤੇ ਜਦੋਂ ਯਤਨ ਰੱਖਾਂਗੇ ਕਰਕੇ ਤੇ ਮਿਹਨਤ ਕਰਾਂਗੇ ਤੇ ਫਲ ਮਿਲੂਗਾ, ਆਪੀ ਬਾਬਾ ਨਾਨਕ ਦਊਗਾ। ਆਜੋ ਫਿਰ ਕਰੀਏ। ਲੋ ਬਾਬੇ ਆਪਣੀ ਬੜਲੇ ਵਾਲੀ ਤੇ ਨਾਲ ਡੱਬੇ ਦਾ ਭਾਈ, ਤੇ ਇੱਧਰ ਆਓ ਸ਼ੇਰਾ, ਇੱਧਰ ਆਓ ਸ਼ੇਰਾ। ਤੇ ਆ ਆਪਣਾ ਬੜਲੇ ਵਾਲੀ ਦਾ ਪੁੱਤ, ਬਹੁਤ ਸੋਹਣੀ ਗਰੋਥ ਹੁੰਦੀ ਪਈ ਆ ਬਾਬੇ ਦੀ ਕਿਰਪਾ ਨਾਲ। ਥੋੜੇ ਕੁ ਦਿਨਾਂ ਦੇ ਵਿੱਚ ਹੀ ਆਪਾਂ ਇਹਨੂੰ ਚੱਕ ਲਾਂਗੇ ਇੱਥੋਂ, ਫਿਰ ਹੱਥੀ ਪਾ ਲਾਂਗੇ। ਬਾਬੇ ਟਰੇ ਸਾਫ਼ ਕਰਕੇ ਉਦਾਂ ਹੀ ਫੀਡ ਹੀ ਆ ਪਤਲੀ ਪਤਲੀ, ਲਿਬੜੀ ਨਹੀਂ ਹੈਗੀ, ਸਾਫ਼ ਟਰੇ ਆ। ਤੇ ਆ ਪਾਣੀ ਪੂਣੀ ਜਿਹਾ ਸੁੱਕ ਗਿਆ ਹੁਣ, ਠੀਕ ਆ। ਤੇ ਹੁਣ ਜਿੱਦਣ ਇਹਦਾ ਸਲਾਬਾ ਸਹੀ ਹੁੰਦਾ, ਧੁੱਪਾਂ ਲੱਗਣ ਲੱਗ ਪਈਆਂ, ਤਾਂ ਫਿਰ ਆਪਾਂ ਇਹਦੇ 'ਚ ਸਿਮਟ ਪਾ ਕੇ ਤੇ ਸਫਾਈ ਕਰ ਦਿਆਂਗੇ। ਤੇ ਆਜੋ ਬਾਬੇ ਉਹਨਾਂ ਨੂੰ ਪਹਿਲਾਂ ਫੀਡ ਪਾਈਏ ਦੋਨਾਂ ਬੱਚੇ, ਉਧਰ ਵੀ ਜਿਹੜੇ ਜੋੜਾ ਇੱਕ ਬੱਚੇ ਪਾਲਦਾ ਤੇ ਇਹਨਾਂ ਨੂੰ ਵੀ। ਲੋ ਬਾਬੇ ਇੱਥੇ ਬਣ ਗਿਆ ਦੂਜਾ ਡੈਮ ਹੈ, ਪਾਣੀ ਪਾਣੀ ਕਿਤੇ ਪਿੰਡ ਦੇ ਲਾਗੇ ਛਾਗੇ ਆ ਗਿਆ। ਤੇ ਚੈੱਕ ਕਰਾਉਣਾ ਤੁਹਾਨੂੰ ਕਿੰਨਾ ਕੁ ਪਾਣੀ ਆ, ਜੇ ਵਿੱਚ ਗੱਭੇ ਖੜੀ ਨਾ ਤਾਂ ਆਹ ਚੈੱਕ ਕਰੋ ਯਾਰ, ਆਪਾਂ ਨੂੰ ਪਾਣੀ ਹੋਇਆ ਪਿਆ ਕਹਿੰਦੇ। ਉਹ ਉੱਥੇ ਡੁੱਬਣੀ ਲਾਡੀ ਜੇ ਡੁੱਬੀ ਦਾ ਅੱਗੇ ਓਏ,
ਹੁਣ ਤੇ ਜ਼ਿਆਦਾ ਹੋਣਾ। ਵਾਕਈ ਯਾਰ, ਪਾਣੀ ਬਹੁਤ ਆਇਆ।
ਪਾਣੀ ਬਹੁਤ ਆਇਆ ਉਹਦੇ।
ਉਹਨਾਂ ਲਾਈ ਤੇ
ਹਾਂ ਚੈੱਕ ਕਰ ਯਾਰ, ਆਹ ਲੋ ਜੀ ਬਾਬੇ ਪਾਣੀ ਚੈੱਕ ਕਰੋ ਯਾਰ। ਰਾਮ ਰਾਮ ਰਾਮ
ਬਾਕੀ ਕਹਿੰਦੀ ਕਿਸਾਨ ਨਾ ਕਰਦੀ ਕਿੱਦਾਂ ਬਹੁਤ
ਵਿੱਚ ਹੀ ਜਾਣਾ ਆਪਾਂ ਜੇ ਡੁੱਬ ਗਏ ਤੇ।
ਚੱਲ ਪਿੱਛੇ ਜਾਣੀ।
ਪਾਣੀ ਤੇਜ਼ ਵੀ ਬਹੁਤ ਆ ਤੇ ਪਾਣੀ ਵੀ ਬਹੁਤ ਆ। ਹੁਣ ਫੋਨ ਮੈਂ ਬਾਬੇ ਪਾਉਣ ਲੱਗਾ ਜੇਬ 'ਚ, ਕਿਉਂਕਿ ਅੱਗੇ ਪਾਣੀ ਬਹੁਤ ਆ, ਸਕੂਟਰੀ ਥੱਲੇ ਵੀ ਜਾ ਸਕਦੀ ਆ। ਓਏ ਬਾਬਿਓ ਆ ਗਏ ਦੁਬਾਰਾ ਫਿਰ ਕੋਠੇ ਤੇ, ਤੇ ਹੁਣ ਕਰੀਏ ਵੀਡੀਓ ਸ਼ੁਰੂ ਤੇ ਗੱਲਾਂ ਬਾਤਾਂ ਮਾਰਦੇ ਆ ਜਿਹੜੀਆਂ ਵੀ ਕਰਨ ਵਾਲੀਆਂ ਹਨਾ। ਹੁਣ ਧੁੱਪਾਂ ਜੇ ਇਦਾਂ ਚਾਰ ਪੰਜ ਦਿਨ ਲੱਗ ਗਈਆਂ ਤੇ ਫਿਰ ਆਪਾਂ ਸੀਮੈਂਟ ਪਾ ਦੇਣਾ ਜੀ, ਕਿਉਂਕਿ ਸੀਮੈਂਟ ਜਲਦੀ ਸੁਕਾਉਣਾ ਵੀ ਆ, ਫਿਰ ਕਬੂਤਰ ਆਪਾਂ ਡੱਕਣੇ ਵੀ ਆ। ਤੇ ਕਰੋ ਸ਼ੌਂਕ ਆਪਣੇ ਜਾਨਵਰਾਂ ਦਾ। ਆਹ ਬੱਚੇ ਦੀ ਅੱਖ ਦੇਖੋ ਕਿੰਨੀ ਘੈਂਟ ਜੀ ਬਣੀ, ਇੱਕ ਆ ਕਾਲੀ ਆ ਤੇ ਇੱਕ ਚਿੱਟੀ ਆ, ਤੇ ਕਾਲੀ 'ਚ ਵੀ ਬਾਹਲੀ ਗੱਲਬਾਤ ਜੀ ਆ। ਇਹ ਇਹ ਆਹ ਚੈੱਕ ਕਰੋ, ਇਹਦਾ ਇਹ ਨਹੀਂ ਕਿ ਵੀ ਇੱਦਾਂ ਦੀ ਅੱਖ ਨਿਕਲ ਗਈ ਤਾਂ ਬਹੁਤ ਚੰਗਾ, ਇਹ ਉੱਦਾਂ ਵੀ ਅੱਖਾਂ ਕੱਢ ਜਾਂਦੇ, ਕੋਈ ਏਡਾ ਸੀਨ ਨਹੀਂ ਹੁੰਦਾ, ਅੱਖਾਂ ਦਾ ਕੋਈ ਵੀ ਰੰਗ ਨਿਕਲ ਸਕਦਾ ਹਨਾ।
ਹੁਣ ਆਹ ਜਿਹੜਾ ਆਪਣਾ ਲਾਲ ਚੀਨਾ ਕਬੂਤਰ ਬੈਠਾ ਪਰਲਾ ਹਨਾ, ਇਹਦਾ ਭਰਾ ਤੁਹਾਨੂੰ ਦਿਖਾਵਾਂ। ਇਹ ਉਹ ਥੱਲੇ ਬੈਠਾ ਚੀਨਾ, ਉਹ ਜਿਹੜਾ ਰੰਗ ਕੋਈ ਵੀ ਕੱਢ ਦਿੰਦੇ, ਇਦਾਂ ਦਾ ਕੋਈ ਸੀਨ ਨਹੀਂ ਹੈ ਨਾ। ਰੰਗ ਚੈੱਕ ਕਰੋ ਤੁਸੀਂ, ਇਹ ਨਸਲ ਇੱਕੋ ਹੀ ਆ, ਥੋੜਾ ਬਾਲਾ ਹੀ ਤੋੜ ਮਰੋੜਿਆ, ਪਰ ਰੰਗ ਸਾਰਿਆਂ ਦੇ ਅਲੱਗ-ਅਲੱਗ ਆ। ਜੀ ਕੀ ਹਾਲ ਚਾਲ ਆ ਬਾਬਿਓ? ਕਰੀਏ ਵੀਡੀਓ ਸ਼ੁਰੂ ਫਿਰ। ਤੇ ਲੋ ਬਾਬਿਓ, ਕਈ ਵੀਰਾਂ ਦੇ ਕਮੈਂਟ ਆਉਂਦੇ ਆ, ਕਈਆਂ ਦੇ ਮੇਰੇ ਤੋਂ ਜਵਾਬ ਨਹੀਂ ਦੇ ਹੁੰਦੇ, ਤੇ ਜਿਨ੍ਹਾਂ ਦੇ ਜਵਾਬ ਨਹੀਂ ਦਿੰਦੇ ਉਹਨਾਂ ਤੋਂ ਹੱਥ ਜੋੜ ਕੇ ਸੋਰੀ। ਤੇ ਜਿਨ੍ਹਾਂ ਦੇ ਮੈਂ ਪੜ੍ਹ ਤਕਰੀਬਨ ਮੈਸੇਜ ਮੈਂ ਉੱਥੇ ਰਿਪਲਾਈ ਹਰ ਇੱਕ ਮੈਸੇਜ ਦਾ ਦੇਣਾ ਹੁੰਦਾ। ਕਈ ਵੇਲੇ ਇੱਦਾਂ ਹੁੰਦਾ ਬਾਈ, ਜਿਹੜੀ ਵੀਡੀਓ ਨੂੰ ਚਾਰ ਪੰਜ ਦਿਨ ਹੋ ਗਏ, ਉਹ ਵੀਡੀਓ ਦੁਬਾਰਾ ਖੋਲ੍ਹ ਕੇ ਨਹੀਂ ਦੇਖਦਾ, ਤੇ ਉਹਦੇ ਉੱਤੇ ਕਮੈਂਟ ਆਏ ਹੁੰਦੇ ਉਹ ਨਹੀਂ ਮੇਰੇ ਤੋਂ ਦੇਖ ਹੁੰਦੇ। ਠੀਕ ਆ, ਤੁਸੀਂ ਨਵੀਂ ਵੀਡੀਓ 'ਤੇ ਕਮੈਂਟ ਕਰਿਆ ਕਰੋ। ਪੂਰੇ ਸੱਤ ਵਜੇ ਆਪਾਂ ਵੀਡੀਓ ਪਾਉਂਦੇ ਆ, ਪੂਰੇ ਸੱਤ ਵਜੇ ਆ ਕੇ ਆਪਣਾ ਪਿਆਰ ਦਿਆ ਕਰੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਲਾਜ਼ਮੀ ਕਰਿਆ ਕਰੋ ਤੁਸੀਂ, ਤੇ ਉਹਦੇ ਨਾਲ ਮੈਨੂੰ ਵੀ ਥੋੜ੍ਹਾ ਹੌਸਲਾ ਮਿਲਦਾ ਤੇ ਮੈਨੂੰ ਕੰਮ ਕਰਨ ਦਾ ਹੋਰ ਵੀ ਹੈ ਨਾ ਵਧੀਆ ਜੀ ਕਰਦਾ, ਯਾਰ ਕੰਮ ਕਰਾਂ ਵੀ ਮੈਨੂੰ ਇੰਨਾ ਪਿਆਰ ਮਿਲਦਾ ਪਿਆ। ਤੇ ਬਾਬੇ ਹੁਣ ਗੱਲਬਾਤ ਕਰਦੇ ਹਾਂ ਆਪਾਂ। ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਈ ਹਾਈਟੈਕ ਕਿੰਨੇ ਦੀ ਹੁੰਦੀ ਆ? ਵੀਰੇ ਪਹਿਲਾਂ ਤਾਂ ਜੇ ਕਬੂਤਰਾਂ ਦੀ ਸਿਹਤ ਦਾ ਧਿਆਨ ਰੱਖੀਏ ਤੇ ਉੱਥੇ ਆਪਣੇ ਲੱਖਾਂ ਵੀ ਕੁਛ ਨਹੀਂ, ਜੇ ਆਪਾਂ ਕਬੂਤਰ ਤੰਦਰੁਸਤ ਰੱਖਣੇ। ਬਾ ਹਾਈਟੈਕ ਕਿੰਨੇ ਦੀ ਆ, ਕੀ ਹਿਸਾਬ ਆ, ਕਿੱਦਾਂ ਲਾਉਣੀ ਚਾਹੀਦੀ? ਬਾਬੇ ਹੋਰ ਮੈਡੀਸਨਾਂ ਵੀ ਬਹੁਤ ਹੁੰਦੀਆਂ, ਮੈਂ ਦੱਸਿਆ ਹਨਾ। ਜਿਹੜੀ ਹਾਈਟੈਕ ਆ ਬਾਬੇ ਉਹ ਕਿਤੇ ਨਾ ਕਿਤੇ ਜੇ ਸਹੀ ਮੈਨੇ 'ਚ ਆਪਾਂ ਨੂੰ ਥੋੜ੍ਹੀ ਲਾਉਂਦੇ ਆ, ਤਰੀਕੇ ਨਾਲ ਲਾਉਂਦੇ ਆ। ਤੁਸੀਂ ਜਿੱਦਾਂ ਹਾਈਟੈਕ ਦੀਆਂ ਦਸ ਬੂੰਦਾਂ ਲੈ ਲਓ, ਠੀਕ ਆ, ਦਸ ਤੋਂ ਬਾਰਾਂ ਬੂੰਦਾਂ ਲੈ ਲਓ, ਉਹਨੂੰ ਵੀਹ ਐਮ ਐਲ ਪਾਣੀ 'ਚ ਪਾ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਗੁੜ ਪਾ ਲਓ ਛੋਲੇ ਦੇ ਦਾਣੇ ਬਰਾਬਰ, ਚੰਗੀ ਤਰ੍ਹਾਂ ਮਿਕਸ ਕਰਕੇ ਉਸ ਕਬੂਤਰ ਨੂੰ ਖਾਲੀ ਪੇਟ ਸਵੇਰ ਨੂੰ ਦੇ ਦਿਓ, ਜਦੋਂ ਕਬੂਤਰ ਦੇ ਪੋਟੇ 'ਚ ਦਾਣਾ ਕੁਛ ਨਾ ਹੋਵੇ। ਠੀਕ ਆ, ਠੰਡੇ ਥਾਂ ਰੱਖਣੀ, ਜਿੰਨਾ ਚਿਰ ਉਹਦੇ ਪੋਟੇ 'ਚ ਪਾਣੀ ਜ਼ਿਆਦਾ ਚਿਰ ਰਹੂਗਾ ਓਨਾ ਹੀ ਉਹ ਸਫਾਈ ਜ਼ਿਆਦਾ ਹੋਊਗੀ ਹੈ ਨਾ। ਬਾਕੀ ਆ ਜਾਂਦੀ ਆ ਪੇਪਰਾਂ ਦੇ ਜਾਂ ਕਿੱਦਾਂ ਦੀਆਂ ਕਈ ਆਉਂਦੀਆਂ ਡਾਂਟਰ ਲਾਉਂਦੇ ਜਾਂ ਕੁਛ ਵੀ, ਬਾਈ ਉਹ ਕਿਤੇ ਨਾ ਕਿਤੇ ਨਾ ਤੁਹਾਡੇ ਕਬੂਤਰਾਂ 'ਚ ਜਿਹੜੀ ਪ੍ਰੋਬਲਮ ਆਉਂਦੀ, ਆਪਾਂ ਬਾਜ਼ੀਆਂ ਤੋਂ ਮੈਂ ਪਹਿਲਾਂ ਵੀ ਦੱਸ ਹਟਿਆ ਵੀ ਜਿੱਦਾਂ ਆਪਣੇ ਕਬੂਤਰ ਉੱਡਦੇ ਵਧੀਆ ਆ ਤੇ ਇੱਕ ਜਗ੍ਹਾ ਦਾ, ਕਿਉਂਕਿ ਬਈ ਤੁਸੀਂ ਇੱਕ ਵਾਰੀ ਸੋਚ ਕੇ ਦੇਖੋ, ਉਹ ਡੰਗਰਾਂ ਨੂੰ ਲੱਗਦੀ, ਕੁੱਤਿਆਂ ਨੂੰ ਲੱਗਦੀ। ਕੁੱਤਾ ਵੀ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਨਹੀਂ ਤਾਂ ਪੰਤਾਲੀ ਪੰਜਾਹ ਕਿੱਲੋ ਦਾ ਤਾਂ ਹੁੰਦਾ ਹੀ ਹੋਊਗਾ ਹੈ ਨਾ, ਪੱਚੀ ਤੀਹ ਕਿੱਲੋ ਚਾਲੀ ਕਿੱਲੋ ਤੋਂ ਉੱਤੇ ਹੀ ਆ ਹੈ ਨਾ। ਆਪਾਂ ਵੀਹ ਕਿੱਲੋ ਤੋਂ ਵੀ ਉੱਤੇ ਲਾ ਲੈਂਦੇ, ਚਲੋ ਵੀਹ ਕਿੱਲੋ ਤੋਂ ਉੱਤੇ ਹੀ ਲਾ ਲਓ ਕੁੱਤਾ ਹੈ ਨਾ, ਉਹਦਾ ਜ਼ਿਆਦਾ ਭਾਰਾ ਹੁੰਦਾ। ਕਬੂਤਰ ਪਾਈਆ ਦਾ ਗੱਲ ਸੋਚਣ ਵਾਲੀ ਆ, ਕਬੂਤਰ ਪਾਈਆ ਦਾ ਕਿੱਥੇ ਵੀਹ ਕਿੱਲੋ ਕਿੱਥੇ ਪਾਈਆ, ਪਾਈਆ ਦਾ ਵੀ ਨਹੀਂ ਹੁੰਦਾ ਹੈ ਨਾ। ਉਹ ਵੀ ਪਲਿਆ ਪੁਲਿਆ ਹੋਵੇ ਤਾਂ ਫੇਰ ਸ਼ਾਇਦ ਹੋ ਸਕਦਾ ਪਾਈਆ ਪੂਈਆ ਦਾ ਹੁੰਦਾ ਹੋਵੇ ਹੈ ਨਾ। ਕਿੱਥੇ ਉਹਦਾ ਲੀਵਰ, ਕਿੱਡਾ ਲੀਵਰ ਹੋਊਗਾ, ਕਿੱਡਾ ਉਹਦਾ ਬਣਿਆ ਬਣਤਰ ਹੋਊਗੀ ਜੋ ਵੀ ਹੈ ਨਾ। ਕਿੱਥੇ ਕਬੂਤਰ ਦਾ ਬਾਈ ਕਿੱਡਾ ਕੁ ਦਿਲ, ਕਿੱਡਾ ਕੁ ਲੀਵਰ, ਕਿੰਨਾ ਕੁ ਚੀਜ਼ ਉਹ ਸਹਿ ਜੂਗਾ। ਆਪਾਂ ਬਾਈ ਭਾਵੇਂ ਪਤਲੀ ਕਰਕੇ ਵੀ ਲਾਉਂਦੇ ਹਾਂ, ਕਿਤੇ ਨਾ ਕਿਤੇ ਉਹ ਅੰਦਰੋਂ ਡੈਮੇਜ ਕਰ ਦਿੰਦਾ, ਆਪਣੀਆਂ ਕਬੂਤਰੀਆਂ ਬੰਦ ਹੁੰਦੀਆਂ ਪੱਠੀਆਂ। ਕਦੀ ਸੁਣੀਆਂ ਸੀ ਪਹਿਲਾਂ? ਜਦੋਂ ਦੀ ਡਾਕਟਰ ਆਈ ਬਾਈ, ਜਦੋਂ ਦੀਆਂ ਸਟਰੋਂਗ ਦਵਾਈਆਂ ਆਈਆਂ, ਉਦੋਂ ਦੇ ਆਪਣੇ ਕਬੂਤਰ ਆਂਡਿਆਂ ਤੋਂ ਬੰਦ ਹੋਣ ਲੱਗ ਪਈਆਂ ਮਾਦੀਆਂ, ਕਿਉਂਕਿ ਬਾਈ ਉਹ ਕਿਤੇ ਨਾ ਕਿਤੇ ਸਟਰੋਂਗ ਹੁੰਦੀ ਆ, ਉਹ ਕਿਡਨੀਆਂ 'ਤੇ ਅਸਰ ਕਰਦੀ, ਲੀਵਰ 'ਤੇ ਕਰਦੀ ਆ, ਕਬੂਤਰੀਆਂ ਦੇ ਬੱਚੇਦਾਨੀ 'ਤੇ ਵੀ ਇਫੈਕਟ ਕਰਦੀ ਹੈ ਨਾ। ਜੇ ਤੋਂ ਆਪਣੀਆਂ ਕਬੂਤਰੀਆਂ ਆਪਾਂ ਕਹਿੰਦੇ ਆਪਾਂ ਪਾਉਂਦੇ ਸਾਰਾ ਕੁਛ ਆ, ਪਰ ਮਾਦੀਆਂ ਆਂਡਿਆਂ ਤੋਂ ਬੰਦ ਹੁੰਦੀਆਂ। ਤੁਸੀਂ ਥੋੜ੍ਹੇ ਕੁ ਦਿਨ ਦੇਖ ਲਓ, ਇੱਕ ਆ ਗੋਲੀ ਚੇਂਜ ਹੋ ਕੇ ਆਈ ਡੋਂਟਰ ਪਲੱਸ, ਜਿਹੜੀ ਹੱਡੀ ਜੀ ਵਾਲੀ ਆਈ ਹੈ ਨਾ, ਕੁਛ ਕੁ ਸਮਿਆਂ ਤੋਂ ਹੀ ਆਈ ਹੈ ਨਾ, ਹਜੇ ਮੇਰੇ ਹਿਸਾਬ ਨਾਲ ਦੋ ਕੁ ਸਾਲ ਹੋਏ ਹੋਊਗੇ ਡੋਂਟਰ ਪਲੱਸ ਜਿਹੜੀ ਹੱਡੀ ਵਾਲੀ ਆਉਂਦੀ ਬਾਈ, ਉਹ ਇੰਨੀ ਕੁ ਤੇਜ਼ ਆ ਨਾ, ਐਤਕੀ ਤੁਸੀਂ ਦੇਖਿਆ ਹੋਣਾ ਕਬੂਤਰਾਂ ਦੀਆਂ ਲੱਤਾਂ ਖੜੀ ਜਾਂਦੀਆਂ ਬੱਚੇ ਪਾਲਦਿਆਂ ਦੀਆਂ, ਠੀਕ ਆ। ਅਤੇ ਉਹ ਰੀਜ਼ਨ ਇਹੀ ਆ ਬਾਬਿਓ ਕਿ ਉਹ ਅਟੈਕ ਲੀਵਰ 'ਤੇ ਵੱਧ ਕਰਦੀ ਆ, ਠੀਕ ਆ। ਹੁਣ ਕਈ ਕਹਿਣਗੇ ਬਾਈ ਉਹਦਾ ਹੋਰ ਪ੍ਰੋ ਹੋਰ ਨਹੀਂ ਬਾਈ, ਪਹਿਲਾਂ ਨਹੀਂ ਸੀ ਇੱਦਾਂ ਖੜਦੀਆਂ, ਖੜਦੀਆਂ ਹੋਊਗੀਆਂ ਬਹੁਤ ਘੱਟ ਚਾਂਸ ਸੀ, ਐਤਕੀ ਤਾਂ ਬਾਈ ਕਬੂਤਰ ਆਕੜੇ ਹੀ ਜਾਂਦੇ ਆ, ਅੰਦਰੋਂ ਖੋਖਲਾ ਕਰੀ ਜਾਂਦੇ ਆਪਾਂ ਸਟਰੋਂਗ ਦਵਾਈਆਂ ਦੇ ਦੇ ਕੇ। ਮੈਂ ਤਾਈਓ ਵੱਧ ਤੋਂ ਵੱਧ ਕਹਿੰਦਾ ਦਵਾਈਆਂ ਘੱਟ, ਤੁਹਾਡੇ ਕਹਿਣ 'ਤੇ ਮੈਂ ਦਵਾਈਆਂ ਦੱਸਦਾ, ਕਿਉਂਕਿ ਤੁਸੀਂ ਦੇਸੀ ਨੁਕਤਾ ਕਰਦੇ ਨਹੀਂ। ਵਿੱਚੋਂ ਕਈ ਵੀਰ ਹੁੰਦਾ ਵੀ ਬਸ ਸਾਨੂੰ ਮੈਡੀਸਨ ਦੱਸੇ, ਮੈਡੀਸਨ ਦਿੱਤੀ ਤੇ ਕਬੂਤਰ ਸਹੀ ਹੋ ਜਾਣਾ। ਹੁਣ ਤੁਹਾਨੂੰ ਕਿੰਨੇ ਮੈਂ ਦੇਸੀ ਨੁਕਤੇ ਵੀ ਦੱਸੇ ਹੋਏ ਆ ਇਹ ਚੀਜ਼ਾਂ ਦੇ ਉੱਤੋਂ ਵੀ ਆਹ ਚੀਜ਼ਾਂ ਕਰੋ, ਹੈ ਨਾ। ਨਿੰਮ ਆ, ਨਿੰਮ ਤੁਹਾਨੂੰ ਦੱਸਿਆ ਸੀ ਮਿੱਟੀ 'ਚ ਮਿਕਸ ਕਰਕੇ ਦੇ ਦਿਓ, ਠੀਕ ਆ, ਉਹਦੇ ਨਾਲ ਵੀ ਮਲੱਪ ਨਹੀਂ ਪੈਂਦੇ। ਗੱਲ ਤਾਂ ਮਿਹਨਤ ਦੀ ਆ ਬਾਈ, ਮਿਹਨਤ ਕਰਨੀ ਪੈਣੀ ਆ, ਫੇਰ ਹੀ ਫਲ ਮਿਲੂ, ਹੈ ਨਾ। ਦੂਜੀ ਗੱਲ, ਜਦੋਂ ਆਪਾਂ ਕਹਿੰਦੇ ਵੀ ਕਬੂਤਰਾਂ ਨੂੰ ਦਾਣਾ ਕਿਹੜਾ ਪਾਉਣਾ ਚਾਹੀਦਾ ਬਾਈ, ਇੱਕ ਬਾਜਰਾ ਨਾ ਕਦੀ ਪਾਇਆ ਕਰੋ, ਅਲਸੀ ਨਾ ਕਦੀ ਪਾਇਆ ਕਰੋ, ਮੂੰਗਫਲੀ ਦੀਆਂ ਜਿਹੜੀਆਂ ਗਿਰੀਆਂ ਪਾਉਂਦੇ ਉਹ ਨਾ ਕਦੀ ਪਾਇਆ ਕਰੋ, ਠੀਕ ਆ। ਕਈ ਭਾ ਦਾ ਮੋਠ ਪਾਈ ਜਾਂਦੇ ਆ, ਮਸਰ ਵੀ ਪਾਈ ਜਾਂਦੇ ਆ ਬਾਈ, ਉਹ ਵੀ ਨਾ ਪਾਇਆ ਕਰੋ। ਇਹ ਆਪਾਂ ਇੱਕ ਸਿਰਫ ਇਹਨਾਂ ਦਾ ਸਟੈਮਿਨਾ ਬਣਾਉਣਾ, ਠੀਕ ਆ, ਤੰਦਰੁਸਤ ਰੱਖਣੇ। ਉਹ ਕਿੱਦਾਂ ਰਹਿਣੇ ਆ? ਕਣਕ, ਛੋਲੇ, ਸਰ੍ਹੋਂ, ਠੀਕ ਆ, ਇਹ ਤਿੰਨ ਚੀਜ਼ਾਂ ਵੀ ਤੁਸੀਂ ਪਾਓਗੇ ਨਾ ਬਹੁਤ ਆ। ਹਲਕੀ ਫੁਲਕੀ ਮੂੰਗੀ ਪਾ ਲਓ ਵਿੱਚ, ਠੀਕ ਆ, ਮੂੰਗੀ ਪਾ ਲਓ, ਕਿਉਂਕਿ ਜਿੰਨੀਆਂ ਤੁਸੀਂ ਗਰਮ ਦ ਗਰਮ ਦਾਣਾ ਪਾਉਣਾ, ਤੁਸੀਂ ਇੱਕ ਸਾਲ ਮੇਰੇ ਕਹਿਣ 'ਤੇ ਇੱਕ ਸਾਲ ਤੁਸੀਂ ਕਣਕ ਤੇ ਕਬੂਤਰ ਸਿਆਲਾਂ ਨੂੰ ਬ ਬਚਾਉਣੇ ਆ, ਠੀਕ ਆ। ਦੇਸੀ ਚੀਜ਼ਾਂ ਪਾਉਣੀਆਂ ਜਿਹੜੀਆਂ ਆਪਾਂ ਅੱਗੇ ਵੀ ਵੀਡੀਓ ਦੱਸੀਆਂ ਹੋਈਆਂ, ਠੀਕ ਆ। ਬਾਹਲੀ ਗੱਲ ਆ, ਸਰ੍ਹੋਂ ਜਦੋਂ ਆਪਾਂ ਪਰ ਪਟਾਈ ਕਰਦੇ ਆ ਜਾਂ ਝਾੜੂ ਪੈਂਦੇ, ਸਰ੍ਹੋਂ ਆਪਾਂ ਨੂੰ ਪਾਉਣੀ ਪੈਂਦੀ, ਹਲਕੀ ਫੁਲਕੀ ਸਰ੍ਹੋਂ ਪਾਉਣੀ ਪਾਉਣੀ ਆ, ਠੀਕ ਆ, ਉਹਨਾਂ ਪਰ ਵਧੀਆ ਆਉਂਦੇ ਆ। ਦੂਜਾ ਜਿਹੜੀ ਪੋਟਾਸੀਅਮ ਇੱਕ ਹੁੰਦੀ ਆ ਖੂਹ 'ਚ ਪਾਉਣ ਵਾਲੀ ਦਵਾਈ, ਠੀਕ ਆ। ਤੁਸੀਂ ਸਿਆਲ 'ਚ ਜਦੋਂ ਬੱਚੇ ਆਪਾਂ ਪੱਟਣੇ ਆ, ਤੁਸੀਂ ਚਾਰ ਪੰਜ ਦਿਨ ਸੱਤ ਦਿਨ ਲਗਾਤਾਰ ਕਬੂਤਰ ਉਹਨਾਂ ਹੀ ਨਵਾਉਣੇ ਬੱਚੇ, ਠੀਕ ਆ। ਛੋਟੇ ਬੱਚੇ ਵੀ ਪਲ ਗਏ ਆ ਨਾ, ਡੇਲੀ ਬੱਚਾ ਨਵਾਓ ਪੰਜ ਸੱਤ ਦਿਨ ਲਗਾਤਾਰ। ਜਦੋਂ ਲੱਗਦਾ ਯਾਰ ਇੱਥੇ ਇੱਕ ਮੱਛਰ ਆ ਮੇਰੇ ਦਾਣਾ ਹੋਊ, ਉਹ ਦਵਾਈ ਪਾ ਕੇ ਨਵਾਓ, ਤੁਹਾਡੇ ਕਬੂਤਰਾਂ 'ਤੇ ਕਦੀ ਦਾਣਾ ਨਹੀਂ ਨਿਕਲੂਗਾ। ਬਾਜਰਾ ਨਾ ਪਾਓ, ਠੀਕ ਆ, ਅਲਸੀ ਨਾ ਪਾਓ, ਮੂੰਗੀ ਆ ਦੂਜੀ ਆ ਨਾ ਪਾਓ, ਮੂੰਗਫਲੀ ਦੇ ਦਾਣੇ ਨਾ ਪਾਓ, ਗਿਰੀਆਂ, ਕਦੀ ਵੀ ਤੁਹਾਡੇ ਕਬੂਤਰਾਂ 'ਤੇ ਦਾਣਾ ਨਹੀਂ ਨਿਕਲੂਗਾ। ਹੋਰ ਦੱਸੋ, ਮੂੰਹ ਨਹੀਂ ਪੱਕੂਗੇ ਇੱਦਾਂ। ਅਤੇ ਜੇ ਮੂੰਹ ਪੱਕਦਾ ਕਿੱਦਾਂ ਆ? ਮੂੰਹ ਪੱਕਣਾ ਉਦੋਂ ਹੀ ਆ ਬਾਈ ਜਦੋਂ ਗਰਮੀ ਪੈਣੀ ਆ ਲੀਵਰ 'ਚ, ਠੀਕ ਆ, ਲੀਵਰ 'ਚ ਗਰਮੀ ਪੈ ਗਈ ਤਾਂ ਮੂੰਹ ਪੱਕਣਾ। ਇਹ ਚੀਜ਼ਾਂ ਦਾ ਬਾਈ ਧਿਆਨ ਰੱਖਿਆ ਕਰੋ। ਜਿਹੜਾ ਆਪਾਂ ਸਿਆਲ ਨੂੰ ਦਾਣਾ ਪਾਇਆ ਨਾ, ਆਪਾਂ ਕਹਿੰਦੇ ਵੀ ਅਸੀਂ ਕਬੂਤਰਬਾਜ਼ ਬਣ ਗਏ, ਅਸੀਂ ਬਾਜ਼ੀਆਂ ਜਿੱਤ ਲਈਆਂ, ਠੀਕ ਆ। ਇੱਕ ਛੋਟੀ ਜਿਹੀ ਗੱਲ ਹੈ, ਆਪਣਾ ਦਿਮਾਗ ਲਾ ਕੇ ਸੋਚਿਓ, ਇਹ ਸਾਰੀ ਵੀਰੇ ਗੇਮ ਆ ਨਾ ਜਿਹੜੀ ਸਿਆਲ ਦੀ ਗੇਮ ਬਣਦੀ ਆ। ਤੁਸੀਂ ਸਿਆਲ ਨੂੰ ਕਬੂਤਰ ਨੂੰ ਕੀ ਪਾਇਆ, ਸਿਆਲ ਨੂੰ ਕਬੂਤਰ ਨੂੰ ਕਿੱਦਾਂ ਸਾਂਭਿਆ, ਕਿੱਦਾਂ ਤੰਦਰੁਸਤ ਰੱਖਿਆ, ਕਿੱਦਾਂ ਸਿਹਤ ਬਣੀ ਉਹਦੀ, ਹੱਡੀ ਕਿੱਦਾਂ ਦੀ ਬਣੀ ਆ, ਉਹ ਕਬੂਤਰ ਬਾਈ ਬਾਜੀ ਕੱਢੂਗਾ। ਸਿਆਲ ਨੂੰ ਤੁਸੀਂ ਬਾਜੀ ਜਿੱਤਦੇ ਆ, ਗਰਮੀਆਂ ਨੂੰ ਨਹੀਂ। ਜੇ ਸਿਆਲ ਨੂੰ ਕਬੂਤਰ ਨਹੀਂ ਤੁਹਾਡਾ ਬਣਿਆ ਤੇ ਗਰਮੀ 'ਚ ਤੁਸੀਂ ਮਹੀਨੇ 'ਚ ਖੁਰਾਕ ਪਾ ਕੇ ਨਹੀਂ ਕਬੂਤਰ ਬਣਾ ਲਓਗੇ ਜਾਂ ਦੋ ਮਹੀਨੇ 'ਚ, ਠੀਕ ਆ। ਕਬੂਤਰ ਤੁਹਾਡਾ ਜਦੋਂ ਬੱਚੇ 'ਚ ਆਂਡੇ 'ਚੋਂ ਨਿਕਲ ਗਿਆ ਨਾ, ਉਦੋਂ ਤੋਂ ਹੀ ਤੁਹਾਡੀ ਮਿਹਨਤ ਚਾਹੀਦੀ ਆ। ਬੱਚੇ ਦੀ ਹੱਡੀ ਪੂਰੀ ਹਾਰਡ ਹੋਵੇ, ਪਤਾ ਲੱਗੇ ਯਾਰ ਅਸੀਂ ਹੱਥ 'ਚ ਫੜਿਆ ਕੋਈ, ਠੀਕ ਆ। ਲੀਵਰ ਸਟਰੋਂਗ ਹੋਵੇ, ਉੱਦਾਂ ਦੀਆਂ ਚੀਜ਼ਾਂ ਨਾ ਪਾਈਆਂ ਹੁਣ ਵੀ ਦਵਾਈਆਂ ਲਈ ਅਸੀਂ ਲੈ ਕੇ ਜਾਂਦੇ ਆ, ਦਵਾਈਆਂ ਨਾ ਬਚਾਇਆ, ਠੀਕ ਆ। ਇਹ ਚੀਜ਼ਾਂ ਤੋਂ ਬਸ ਬਚੋ, ਜਿੰਨੀਆਂ ਤੁਸੀਂ ਦਵਾਈਆਂ ਘੱਟ ਤੋਂ ਘੱਟ ਪਾਉਂਦੇ। ਆਪਾਂ ਮਲੱਪਾ ਵਾਲੀ 'ਤੇ ਗੱਲ ਕਰਦੇ ਸੀ, ਗੱਲ ਮੈਂ ਕਿਸੇ ਹੋਰ ਪਾਸੇ ਨੂੰ ਡੂੰਘੀ 'ਚ ਚਲ ਗਿਆ ਜ਼ਿਆਦਾ। ਅਤੇ ਮਲੱਪਾਂ ਦੀ ਬਾਈ ਹਾਈਟੈਕ ਲਾ ਲਓ, ਠੀਕ ਆ। ਬਾਹਰ ਵਾਲੀਆਂ ਗੋਲੀਆਂ ਆਉਂਦੀਆਂ ਉਹ ਵਰਤ ਲਓ, ਠੀਕ ਆ। ਉਹ ਔਨਲਾਈਨ ਮਿਲ ਜਾਂਦੀਆਂ, ਐਮਾਜ਼ੋਨ ਤੋਂ ਮਿਲ ਜਾਂਦੀਆਂ। ਉੱਦਾਂ ਤੁਸੀਂ ਆਪ ਔਨਲਾਈਨ ਮੰਗਵਾਉਣੀਆਂ ਉੱਦਾਂ ਮੰਗਾ ਲਓ, ਜੇ ਕੋਈ ਬੰਦਾ ਜਾਣਦਾ ਉਹਦੇ ਥਰੂ ਮੰਗਾ ਲਓ, ਠੀਕ ਆ। ਉਹ ਹੁੰਦੀ ਆ ਸਤਾਈ ਅਠਾਈ ਸੌ ਰੁਪਏ ਦੀਆਂ। ਜਿਹੜੀ ਹਾਈਟੈਕ ਆ ਉਹ ਸੱਤਰ ਤੋਂ ਅੱਸੀ ਰੁਪਏ ਦੀ, ਕਿਸੇ ਕਿਸੇ ਇਲਾਕਿਆਂ 'ਚ ਸੱਠ ਰੁਪਏ ਦੀ ਵੀ ਆ, ਕਿਤੇ ਸੱਤਰ ਦੀ ਦੇਈ ਜਾਂਦਾ, ਕੋਈ ਅੱਸੀ ਦੀ ਦੇਈ ਜਾਂਦਾ, ਹੈ ਨਾ। ਇਹ ਦੋ ਦਵਾਈਆਂ ਤੋਂ ਉੱਤੇ ਬਾਈ ਕੋਈ ਦਵਾਈ ਨਾ ਵਰਤੋ। ਪਹਿਲੀ ਗੱਲ ਮਿੱਟੀ 'ਚ, ਜਿੱਦਾਂ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਮਲੱਪਾਂ ਦਾ ਨਾ, ਤੁਸੀਂ ਉਹ ਮਿੱਟੀ 'ਚ ਦੂਜੀ ਨਿੰਮ ਪਾ ਕੇ ਦਿਓ, ਤੁਹਾਡੇ ਕਬੂਤਰਾਂ ਦੇ ਬਾਈ ਆਹ ਹੋਣਾ ਹੀ ਨਹੀਂ ਯਾਰ, ਕਦੀ ਵੀ ਨਹੀਂ ਹੋਊਗਾ। ਸਪਰੇਅ ਕਰ ਦਿਆ ਕਰੋ ਖੁੱਡਿਆਂ ਦੇ ਵਿੱਚ, ਭੱਬੂ ਵੀ ਮਰ ਜਾਂਦੇ ਉਹਦੇ ਨਾਲ। ਅਤੇ ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਜਿੱਦਾਂ ਜਿਹੜੇ ਆਪਾਂ ਬੱਚੇ ਕਿੱਦਾਂ ਬਣਾ ਸਕਦੇ, ਬਾਈ ਉਹ ਤੋਂ ਵੀਡੀਓ ਬਣਾਈ ਹੋਈ ਆ, ਕਲਰ ਕਿੱਦਾਂ ਕਢਾਉਣਾ, ਕਿੱਦਾਂ ਜੋੜੇ ਲਾਉਣੇ, ਉਹ ਸਾਰੀ ਅਵੈਦਾ ਦੱਸੀ ਹੋਈ ਆ, ਉਹ ਤੁਸੀਂ ਜਾ ਕੇ ਚੈਨਲ 'ਤੇ ਦੇਖ ਲਿਓ। ਅਤੇ ਬਾਕੀ ਬਾਈ ਸਾਥ ਪੂਰਾ ਦਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਹੈ ਨਾ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਅਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਬੜਲੇ ਵਾਲੀ ਦੇ ਦੇ। ਬਾਈ ਇੱਦਾਂ ਨਾ ਮੰਗਿਆ ਕਰੋ ਯਾਰ, ਮੈਨੂੰ ਬੱਚੇ ਬੁੱਚੇ ਲੈ ਲਾਂ ਤਾਂ ਕੋਈ ਚੱਕਰ ਨਹੀਂ, ਉਹ ਵੀ ਆਪਾਂ ਕੋਈ ਖਵਾਇਸ਼ ਪੂਰੀ ਕਰ ਦਾਂਗੇ। ਜਦੋਂ ਆਪਾਂ ਕਬੂਤਰ ਖੁੱਡੇ 'ਚ ਹੁੰਦਾ ਬਾਈ ਕੋਈ ਮਿਹਨਤ ਕਰਦੇ, ਜਦੋਂ ਮਾ ਆਪਾਂ ਕੋਈ ਵੀ ਮੰਗ ਲੈਂਦਾ ਜਾਂ ਕਿੱਦਾਂ ਵੀ ਰਹਿ ਨਹੀਂ ਹੁੰਦਾ ਮੇਰੇ ਕੋਲ, ਤਾਂ ਪਹਿਲੀ ਗੱਲ ਆ ਮਨਾ ਕਰ ਹੀ ਨਹੀਂ ਹੁੰਦਾ, ਹੈ ਨਾ। ਆਪਾਂ ਕਿਸੇ ਨੂੰ ਅਜੇ ਤੱਕ ਮਨਾ ਕੀਤਾ ਨਹੀਂ। ਹੋਣ ਸਹੀ ਜਾਨਵਰ ਹੋਣ। ਬੜਲੇ ਵਾਲੀ ਆਪਣੇ ਕੋਲ ਐਤਕੀ ਉਹ ਪੱਠੀ ਜਿਹੜੀ ਸੀਗੀ ਨਾ, ਉਹ ਇੱਕੋ ਹੀ ਪੱਠੀ ਆ ਬਾਈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਉਹ ਐਤਕੀ ਮੈਂ ਜੋੜੇ ਲਾਉਣੀ ਸੀ, ਆਪਾਂ ਪਹਿਲਾਂ ਹੀ ਤੁਹਾਨੂੰ ਦੱਸਤਾ ਜਦੋਂ ਬਾਈ ਜਿੱਤੇ ਬਾਈ ਆਪਾਂ ਇਹ ਕਬੂਤਰੀ ਜੋੜੇ ਲਾਉਣੀ ਆ। ਇਹ ਕਬੂਤਰੀ ਆਪਣੇ ਕੋਲ ਇਹ ਨਸਲ ਪਹਿਲੀ ਵਾਰੀ ਆਪਾਂ ਬਣਾਈ ਸੀਗੀ, ਉਹ ਪਾਸ ਹੋ ਗਈ, ਪਰ ਇਹਨੂੰ ਆਪਾਂ ਹੁਣ ਗਾਂਹ ਬਣਾਉਣਾ, ਹਾਂ ਹੋਰ ਬਣਾ ਕੇ ਅਗਲੇ ਸਾਲ ਇਹਦੇ ਨਾਲ ਦੇ ਭੈਣ ਭਾਈ ਜਿੰਨੇ ਨਿਕਲੂਗੇ ਮੈਂ ਦਊਂਗਾ ਬਾਈ, ਠੀਕ ਆ। ਜਿਹੜੇ ਬਾਈ ਦਾ ਵੀ ਕਰਨ ਸੀ, ਬਾਈ ਦਾ ਪਤਾ ਨਹੀਂ ਕੀ ਨਾਂ ਸੀ, ਮੈਨੂੰ ਹੁਣ ਚੇਤਾ ਭੁੱਲ ਗਿਆ, ਮੈਨੂੰ ਇਹਦਾ ਵੀਡੀਓ ਦੇਖਣੀ ਪੈਣੀ। ਬਾਕੀ ਵੀਡੀਓ ਦੇਖ ਕੇ ਮੈਂ ਵੀਡੀਓ ਜਵਾਬ ਵੀ ਦੇ ਦੂੰਗਾ ਬਾਈ ਦੇ ਨਾਂ ਦਾ। ਬਾਈ ਅਗਲੇ ਸਾਲ ਪੱਕਾ ਦੇ ਦੂੰਗਾ। ਇਸ ਸਾਲ ਵੀ ਜੇ ਉਹਦਾ ਬੱਚਾ ਕੋਈ ਉਹਦੇ ਨਾਲ ਦਾ ਨਿਕਲੂਗਾ ਨਾ, ਉਹਦੇ ਮਾਂ ਪਿਓ ਕੱਢਣਗੇ, ਇਸ ਸਾਲ ਵੀ ਬਾਈ ਇੱਕ ਅੱਧਾ ਬੱਚਾ ਤੈਨੂੰ ਦੇ ਦੂੰਗਾ, ਕੋਈ ਚੱਕਰ ਨਹੀਂ। ਤੁਸੀਂ ਮੈਨੂੰ ਮੈਸੇਜ ਕਰ ਲਿਓ, ਮੇਰਾ ਨੰਬਰ ਹੈਗਾ ਇੰਸਟਾਗ੍ਰਾਮ 'ਤੇ, ਉੱਥੋਂ ਮੈਸੇਜ ਕਰ ਲਿਓ, ਦੇ ਦੂੰਗਾ। ਕਿਸੇ ਦਾ ਦਿਲ ਨਹੀਂ ਤੋੜਦਾ। ਹਾਂ, ਜਦੋਂ ਤੁਸੀਂ ਚੀਜ਼ ਤੁਹਾਨੂੰ ਪਤਾ ਦਿਲ ਦੇ ਲਾਗੇ ਹੁੰਦੀ ਆ, ਆਪਾਂ ਉਹ ਚੀਜ਼ ਨਹੀਂ ਦੇ ਸਕਦੇ, ਇਹ ਤੁਹਾਨੂੰ ਵੀ ਪਤਾ, ਹਨਾ। ਬਾਕੀ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਜੇ ਕੋਈ ਗੱਲ 'ਚ ਗਲਤ ਬੋਲ ਗਿਆ ਹੋਵਾਂ ਤੇ ਉਸ ਆਹ ਜਿਹੜੀ ਹੱਥ ਜੋੜ ਕੇ ਮਾਫੀ ਮੰਗਦਾ। ਆਪਣਾ ਟੇਬਲ ਜਿਹਾ ਰੱਖ ਲਿਆ ਇੱਥੇ ਬਹਿਣ ਨੂੰ, ਬਹੁਤ ਸੋਹਣਾ ਬਣ ਗਿਆ, ਪੱਖਾ ਕੂਲਰ ਚੱਲਦਾ, ਠੰਡੇ ਥਾਂ ਬੈਠੇ ਰਹੀਦਾ, ਹਨਾ।
ਤੇ ਦਾਣਾ ਦੂਣਾ ਪਾ ਦਈਏ ਇਹਨਾਂ ਨੂੰ, ਬੱਚਿਆਂ ਬੁੱਚਿਆਂ ਵਾਲਿਆਂ ਨੂੰ ਤਾਂ ਫੀਡ ਉਹਦਾ ਪਾਤੀ ਸੀਗੀ, ਜ਼ਿਆਦਾ ਦਿਨ ਨਹੀਂ ਪਾਉਣੀ, ਨਹੀਂ ਤਾਂ ਫੁਕੜੇ ਜਿਹੇ ਬੱਚੇ ਬਣ ਜਾਣਗੇ। ਐਵੇਂ ਪੰਜ ਸੱਤ ਦਿਨ ਦਸ ਦਿਨ ਪਾਉਣੀ ਆ, ਜਦੋਂ ਬੱਚਾ ਥੋੜ੍ਹਾ ਜਿੱਦਾਂ ਹੁਣ ਆਪਣੀ ਬੜਲੇ ਵਾਲੀ ਦਾ ਬੱਚਾ ਵੱਡਾ ਹੋ ਗਿਆ, ਥੋੜ੍ਹਾ ਜਿਹਾ ਹੋਰ ਵੱਡਾ ਹੁੰਦਾ, ਨਾਲੇ ਤਾਂ ਮੈਂ ਕਬੂਤਰੀ ਚੱਕ ਲੈਣੀ ਇੱਥੋਂ, ਤੇ ਇਹਦੇ ਆਂਡੇ ਚੱਕ ਕੇ ਕਿਸੇ ਕਿਸੇ ਜੋੜੇ ਹੋਰ ਨੇ ਆਪਣੇ ਉੱਦਾਂ ਦੇ ਨੇ ਦਿੱਤੇ ਹੋਏ, ਤਾਂ ਉਹਦੇ ਥੱਲੇ ਰੱਖ ਦਿਆਂਗੇ, ਆਂਡੇ ਖਰਾਬ ਨਹੀਂ ਕਰਨੇ। ਤੇ ਆਜੋ ਫਿਰ ਬਾਬਿਓ ਦਾਣਾ ਦੂਣਾ ਪਾਈਏ, ਦਾਣਾ ਧੋਈਏ ਤੇ ਦਾਣਾ ਪਾਈਏ। ਤੇ ਲਓ ਬਾਬਿਓ, ਆਹ ਆਪਣੀ ਬੜਲੇ ਵਾਲੀ ਦੇ ਜਿਹੜੇ ਤੁਹਾਨੂੰ ਦੱਸਿਆ ਵੀ ਦਾਦੀ ਦਾਦੇ ਸੀ, ਉਹਨਾਂ ਦੇ ਬੱਚੇ ਆ। ਇੱਕ ਆਹ ਬੱਚਾ, ਇੱਕ ਹੋਰ ਬੱਚਾ ਇਹਦੇ ਨਾਲ ਦਾ। ਆਹ ਤਿੰਨ ਆਂਡੇ ਸੀ ਜਿਹੜੇ ਉਹ ਵੀ ਵਹਿੰਦੇ ਆ। ਆਹ ਆਪਣੇ ਥੱਲੇ ਬੜਲੇ ਵਾਲੀ ਦੇ ਮਾਂ ਪਿਓ ਸਿੱਧੇ, ਉਹਨਾਂ ਨੇ ਵੀ ਕੱਢੇ ਆਂਡੇ। ਉਧਰ ਆਪਣੇ ਆਹ ਡੰਡੇ ਵਾਲੇ ਦੇ ਵੀ ਬੱਚੇ ਨਿਕਲਣ ਵਾਲੇ ਅੱਜ ਭਲਕੇ। ਤੇ ਬਾਅਦ 'ਚ ਹੁਣ ਟਰੇਆਂ ਟਰੂਆਂ ਲੱਗੂਗੀਆਂ, ਤੇ ਬਾਅਦ 'ਚ ਇੱਥੇ ਆਪਾਂ ਜੋ ਵੀ ਰੱਖਣਾ ਮਿੱਟੀ ਮੁੱਟੀ ਪਾ ਕੇ ਉਹ ਰੱਖ ਸਕਦੇ ਆ। ਪਹਿਲਾਂ ਹੁਣ ਇੱਦਾਂ ਹੀ ਨਿਕਲਣਗੇ ਕਿਉਂਕਿ ਮਿੱਟੀ ਆਈ ਨਹੀਂ ਤੇ ਲੇਟ ਹੋ ਗਿਆ ਕੰਮ, ਹਨਾ। ਉਹ ਕੱਪੜਾ ਜਿਹਾ ਤਾਂ ਚੱਕਦੇ ਆ ਤੇ ਦਾਣਾ ਦੂਣਾ ਪਾਈਏ ਸਾਰੇ ਕਬੂਤਰਾਂ ਨੂੰ। ਤੇ ਆਹ ਆਪਣੀਆਂ ਘੁੱਗੀਆਂ ਇੱਕ ਹੁੰਦੀ ਸੀ, ਹੁਣ ਦੂਜੀ ਆਪਣੀ ਸਾਥੀ ਵੀ ਲਿਆਈ ਘੁੱਗੀ। ਇੱਥੇ ਦੋਨੇ ਆਉਂਦੀਆਂ, ਅੱਗੇ ਅੰਦਰ ਬੜੀ ਸੀ ਤੇ ਇੱਥੇ ਅੰਦਰ ਬੜੀਆਂ ਸੀ, ਤੁਰੀਆਂ ਫਿਰਦੀਆਂ ਸੀ, ਤੇ ਮੈਨੂੰ ਦੇਖ ਕੇ ਲੱਗੀਆਂ ਉੱਡਣ, ਮੈਂ ਪਰਾਂ ਹੋ ਗਿਆ, ਬੜੇ ਸੋਹਣੇ ਆਪ ਹੀ ਨਿਕਲ ਗਈਆਂ ਤੇ ਆਹ ਪਈਆਂ। ਬਸ ਆਹ ਰੰਗ ਹੁਣ ਲਾਪੇ ਸ਼ੁਰੂ ਕਰਨ ਬਾਹਰ ਵੀ ਆ ਕਰ ਦੇਣਗੇ, ਤੇ ਆ ਗੰਦ ਗੁੰਦ ਚੱਕ ਕੇ ਆਪਾਂ ਸਿੱਟ ਦੇਣਾ, ਚੱਕ ਕੇ ਪਿੰਜਰੇ ਪੁੰਜਰੇ ਅੰਦਰ ਰੱਖਣੇ ਆ। ਸਫਾਈ ਕੀਤੀ ਨਾ, ਪਿੰਜਰਾ ਕੱਲ੍ਹ ਦਾ ਬਾਹਰ ਹੀ ਪਿਆ, ਇਹ ਵੀ ਚੱਕਦਾ। ਉਹ ਕੁੱਜੇ ਵੀ ਸਾਫ਼ ਕਰਕੇ ਉਹ ਵੀ ਰੱਖਣੇ ਆ। ਛਾਨੀਏ, ਛਾਣ ਕੇ ਫਿਰ ਦਾਣਾ ਧੋਈਏ, ਧੋ ਕੇ ਸੁਕਾਈਏ, ਧੁੱਪ ਲੱਗੀ ਆ, ਸੁਕਾ ਕੇ ਤੇ ਫਿਰ ਦਾਣਾ ਕਬੂਤਰਾਂ ਨੂੰ ਪਾਉਣਾ। ਤੇ ਆਜੋ ਬਾਬੇ ਕਰੀਏ। ਧੋ ਕੇ ਥੱਲੇ ਚੰਗੀ ਤਰ੍ਹਾਂ ਪਹਿਲਾਂ ਝਾੜੂ ਮਾਰ ਕੇ ਸਾਫ਼ ਕਰ ਲਿਆ ਸੀ, ਕਣਕ ਧੋ ਕੇ ਪਾਤੀ ਸੁੱਕਣੇ। ਤੇ ਇੰਨੀ ਧੁੱਪ ਹੈ ਨਹੀਂ ਕਿ ਬੱਦਲ ਜਿਹਾ ਹੀ ਫੇਰ ਹੋ ਗਿਆ ਹਨਾ, ਮੱਠੀ ਮੱਠੀ ਹਵਾ ਜੀ ਫਿਰ ਜੂਗੀ। ਤੇ ਬਾਅਦ ਚ ਇਹਨੂੰ ਦੋ ਮਿੰਟ ਠੰਡੀ ਕਰਾਂਗੇ, ਸੁਕਾ ਕੇ ਫਿਰ ਪਾਵਾਂਗੇ। ਅੱਧਾ ਘੰਟਾ ਇਹ ਸੁੱਕੀ ਇੱਥੇ ਰਹਿਣ ਦੇਣੀ ਮੈਂ ਖਿੱਲਰੀ ਹਨਾ, ਪੂਰੀ ਤਰ੍ਹਾਂ ਸੁੱਕ ਜੂਗੀ ਫੇਰ ਪਾਉਣੀ ਆ। ਕਿਉਂਕਿ ਗਿੱਲੀ ਜ਼ਿਆਦਾ ਗਿੱਲੀ ਪਾਉਂਦੇ ਆ, ਉਹਦੇ ਨਾਲ ਹੀ ਪਾਣੀ ਵਾਲੀਆਂ ਬਿੱਠਾਂ ਕਬੂਤਰ ਮਾਰਦੇ ਆ, ਉਹ ਵੀ ਰੀਜ਼ਨ ਹੁੰਦਾ ਆ। ਸੁੱਕੀ ਕਣਕ ਪਾਵਾਂਗੇ ਤੇ ਉਹਦਾ ਫਾਇਦਾ ਹੀ ਆ ਹਨਾ। ਚਲੋ ਬਾਬੇ ਹੁਣ ਦਿਨ ਲੱਗਣ ਲੱਗ ਪਿਆ ਵੀ ਬੱਚਾ ਆਪਾਂ ਉਡਾਉਣਾ ਸ਼ੁਰੂ ਕਰੀਏ, ਠੀਕ ਆ। ਤੇ ਆਪਣਾ ਇੱਕ ਉਹ ਰੱਤਾ ਬੱਚਾ ਵੀ ਉਡਾਉਣਾ ਸ਼ੁਰੂ ਕਰੀਏ ਤੇ ਆਹ ਰੱਤਾ ਵੀ, ਠੀਕ ਆ। ਹੋਰ ਵੀ ਜਿਹੜੇ ਸਰ ਹੋ ਗਏ ਉਹ ਵੀ ਉਡਾਉਣੇ ਸ਼ੁਰੂ ਕਰੀਏ ਆਪਾਂ। ਚੈੱਕ ਕਰ ਲਓ। ਤੇ ਇਹਨਾਂ ਨੂੰ ਉਡਾਉਣਾ ਉਡਾਉਣਾ ਸ਼ੁਰੂ ਕਰਦੇ ਆ ਹੁਣ ਕੱਲ੍ਹ ਤੋਂ। ਦਾਣਾ ਜੇ ਲਿਮਟ ਜਿਹੇ ਦਾ ਹੀ ਪਾਵਾਂਗੇ ਨਾ ਸਾਰਿਆਂ ਨੂੰ, ਜਿਹੜੇ ਸਵੇਰ ਤੱਕ ਹਜਮ ਕਰ ਲੈਣਾ ਆਪਣਾ ਦਾਣਾ। ਬਾਬੇ ਉਹ ਸਾਰੇ ਕਬੂਤਰਾਂ ਨੂੰ ਏ ਟੂ ਜ਼ੈਡ ਦਾਣਾ ਦੂਣਾ ਪਾਤਾ, ਪਾਣੀ ਰਹਿ ਗਿਆ ਪਾਣੀ ਵੀ ਪਾ ਦੇਣਾ। ਤੇ ਉਧਰ ਵੀ ਸਾਰਿਆਂ ਨੂੰ ਦਾਣਾ ਪਾਤਾ। ਦਾਣਾ ਉਹਨਾਂ ਨੂੰ ਹੁਣ ਮੈਂ ਅੰਦਰ ਪਾ ਦਿੰਦਾ ਉਹਨਾਂ ਟਰੇ ਰੱਖ ਕੇ, ਬਾਹਰ ਕਈ ਵੀ ਲਿਆਉਂਦੇ ਨਹੀਂ ਬੱਚਿਆਂ ਦੇ ਖਾਣ ਹਨਾ। ਤੇ ਉੱਪਰਲਿਆਂ ਦਾ ਵੀ ਸਮਾਚਾਰ ਦਿਖਿਆ, ਕੁੱਜੇ ਧੋਣੇ ਆ, ਵਿੱਚ ਰੱਖਣੇ ਆ, ਬਾਹਰ ਕੱਢੇ, ਪਾਣੀ ਪਾਇਆ ਨਹੀਂ ਹਜੇ। ਤੇ ਕਰੀਏ ਚੈੱਕ ਚੁੱਕ ਜੇ ਬੱਚੇ ਸਹੀ ਆ। ਲਓ ਆਪਣੀ ਝਾਲਰ ਵਾਲੀ ਵੀ ਝਾੜ ਝੁੜ ਕੇ ਖਰਾਬ ਹੋ ਗਈ ਫੇਰ ਦੁਬਾਰਾ। ਬੱਚੇ ਠੀਕ ਆ ਬਾਬੇ ਸਾਰੇ। ਤੇ ਕਰੀ ਫੜ ਫੁੜ ਕੇ ਦੇਖਾਂਗੇ, ਵੱਡੇ ਕਬੂਤਰ ਵੀ ਦੇਖ ਲਈਏ ਸੈੱਟ ਨੇ।
ਚਲੋ ਬਾਬੇ, ਵੱਡੇ Kabootar ਵੀ ਬਿਲਕੁਲ ਸਹੀ ਆ। ਇਹ ਪਰਪੁਰ ਝੜੇ ਆ, ਮੈਂ ਝਾੜੂ ਮਾਰ ਦਿੰਦਾ, ਸਾਰੀ ਸਫਾਈ ਹੋ ਜੂਗੀ। ਕੱਲ ਨੂੰ ਮਾਰਾਂਗੇ, ਹੁਣ ਅੱਜ ਤਾਂ ਨਹੀਂ। ਆ ਚੈੱਕ ਕਰੋ, ਵੱਡੇ Kabootar ਵੀ ਸਾਰੇ ਆਪਣੇ ਸਹੀ ਆ, ਜਿੰਨੇ ਵੀ ਥੱਲੇ ਬੈਠੇ ਬੂਠੇ ਹਨਾ। ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਣੇ ਉਹ ਬੱਚੇ ਨਹੀਂ ਬਣੇ, ਉਹਦੇ ਦੋ ਸਾਲ ਹੋ ਗਏ। ਆ ਉਹਨਾਂ ਦਾ ਪੱਠਾ ਬਈ। ਇਹਦੀ ਭੈਣ ਰੱਤੀ ਸੀਗੀ, ਸਵਾਹ ਰੰਗੀ ਨਹੀਂ ਹੁੰਦੀ ਜਿੱਦਾਂ ਦੇ ਰੰਗ ਸਵਾਹ ਰੰਗਾ, ਉਹ ਸੀਗੀ। ਆਪਾਂ ਇੱਥੇ ਨੰਗਲ ਸਪਰੋੜ ਛੱਡੀਆਂ ਸੀ ਦੋ। ਇਹਦੀ ਭੈਣ ਨੇ ਬਾਈ ਚਾਰ ਘੰਟੇ ਦੀ ਵਿੱਥ ਪਾਈ ਸੀ ਰੱਤੀ ਨੇ। ਨਾਲ ਇੱਕ ਹੋਰ ਸੀਗੀ ਆਪਾਂ ਛੱਡੀ, ਉਹ ਆਪਣੀ ਬੜਲੇ ਵਾਲੀ ਜਿਹੜੀ ਹੈ ਨਾ, ਉਹਦੀ ਭੈਣ ਸੀ ਸਗੀ, ਬੜਲੇ ਵਾਲੀ ਦੀ ਸਗੀ ਭੈਣ ਸੀ। ਉਹਨੇ ਵੀ ਚਾਰ ਘੰਟੇ ਦੋ ਹੀ ਛੱਡੀਆਂ ਸੀ, ਦੋਨੇ ਆਪਣੀਆਂ ਰਹਿ ਗਈਆਂ ਸੀ ਸ਼ਾਮ ਨੂੰ। ਆਹ Kabutar ਦੀ ਇੱਕ ਭੈਣ ਸੀ ਤੇ ਇੱਕ ਉਹ ਜਿਹੜਾ ਆਪਾਂ ਬੜਲੇ ਵਾਲੀ ਤੈਨੂੰ ਦੱਸਿਆ, ਉਹਦੀ ਭੈਣ ਸੀ ਸਗੀ। ਇਹਦੀ ਭੈਣ ਮਤਲਬ ਆਹ Kabutar ਦੀ ਜਿਹੜਾ ਪਿੱਛੇ ਬੈਠਾ, ਇਹਦੀ ਭੈਣ। ਦੋ ਘੰਟੇ ਦੀ ਵਿੱਥ ਪਾਈ ਸੀ ਨਾ ਦੋਨਾਂ ਕਬੂਤਰੀਆਂ ਨੇ, ਇਹਨਾਂ ਦੀਆਂ ਭੈਣਾਂ ਨੇ। ਜੇ ਬੱਚੇ ਬਾਬੇ ਵੱਡੇ ਹੋ ਗਏ ਤੇ ਹੁਣ ਆਹ ਛਤਰੀਆਂ ਛੁਤਰੀਆਂ ਦਾ ਕੱਪੜਾ ਚੇਂਜ ਕਰਕੇ ਤੇ ਲਾਵਾਂਗੇ ਟਾਂਗੀਆਂ, ਫਿਰ ਬੱਚੇ ਬਿਠਾਇਆ ਕਰਾਂਗੇ। ਤੇ ਪਾਣੀ ਜਦੋਂ ਉਹ ਮੈਂ ਵੀਡੀਓ ਪਾਈ ਸੀ ਨਾ ਪਾਣੀ ਦੀ, ਉਹ ਤੇ ਚੈੱਕ ਕਰੋ ਪਾਣੀ ਬਾਬਿਓ, ਪਾਣੀ ਪਾਣੀ ਆਇਆ ਪਿਆ। ਉਹ ਨਹਿਰ ਆਪਣੀ ਜਾਂਦੀ ਬਈ ਜਾਂਦੀ ਬਈ ਆ, ਜਿਹੜੇ ਸਫੇਦੇ ਜਿਹੇ ਨਹੀਂ ਇਹ ਬਈ ਆ, ਤੇ ਪਾਣੀ ਪਾਣੀ ਹੋਇਆ ਪਿਆ। ਤੇ ਬਾਕੀ ਬਾਬਿਓ ਠੀਕ ਆ ਹਨਾ, ਆਹੀ ਗੱਲਾਂ ਬਾਤਾਂ ਸੀਗੀਆਂ। ਤੇ ਅੱਜ ਥੋੜਾ ਬੀਜੀ ਫਿਰ ਵੀ, ਮੀਂਹ ਅੱਜ ਤਾਂ ਠੀਕ ਸੀ। ਅੱਜ ਗੁਰੂ ਘਰ ਗਏ ਸੀ ਐਤਵਾਰ ਕਰਕੇ, ਰਾਜਾ ਸਾਹਿਬ ਗਿਆ ਸੀ ਮੱਥਾ ਟੇਕਣ ਹਨਾ, ਉੱਥੇ ਮੱਥਾ ਟੇਕ ਕੇ ਆਏ ਤੇ ਟਾਈਮ ਟੂਮ ਲੱਗ ਗਿਆ, ਇਸ ਕਰਕੇ ਵੀਡੀਓ 'ਚ ਬਾਹਲੀਆਂ ਗੱਲਾਂ ਨਹੀਂ ਕਰ ਹੋਈਆਂ। ਤੇ ਕਿਉਂਕਿ ਵੀਹ ਕੁ ਮਿੰਟ ਦੀ ਉਹ ਵੀਡੀਓ ਮੈਂ ਪਾਉਂਦਾ ਹੁੰਦਾ, ਅਠਾਰਾਂ ਵੀਹ ਮਿੰਟ ਦੀ ਹੈ ਨਾ, ਇੱਦੋਂ ਵੱਡੀ ਵੀਡੀਓ ਨਹੀਂ ਕਰਦੇ ਆਪਾਂ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਵਾਰ-ਵਾਰ ਕਹਿੰਦਾ ਪੂਰੀ ਦੇਖਿਆ ਕਰੋ, ਗੱਲਾਂ ਤੁਹਾਡੇ ਸਿੱਖਣ ਵਾਲੀਆਂ ਹੁੰਦੀਆਂ, ਕਈ ਵੇਲੇ ਤੁਸੀਂ ਮਿਸ ਕਰ ਲੈਂਦੇ ਆ ਹਨਾ। ਵੀਡੀਓ ਪੂਰੀ ਦੇਖਿਆ ਕਰੋ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।